ਵਾਹਿਗੁਰੂ ਵਾਹਿਗੁਰੂ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਭਾਈ ਗੁਰਦਾਸ ਜੀ ਅਨੁਸਾਰ ਸੋਧਨ ਚੜ੍ਹਿਆ ਧਰਤ ਲੁਕਾਈ। ਧੰਨ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਪ੍ਰਦੇਸ਼ ਯਾਤਰਾ ਕਰਦੇ ਕਰਦੇ ਜਿਸ ਸਮੇਂ ਏਮਨਾਬਾਦ ਪਹੁੰਚੇ ਤਾਂ ਸ਼ਹਿਰ ਤੋਂ ਬਾਹਰ ਇੱਕ ਥੜਾ ਜਿਹਾ ਬਣਿਆ ਸੀ। ਮਹਾਰਾਜ ਜੀ ਉਸ 'ਤੇ ਸੁਭਾਇਮਾਨ ਹੋ ਕੇ ਬੈਠ ਗਏ, ਸਜ ਕੇ। ਕੋਈ ਸਾਧੂ ਮਹਾਤਮਾ ਵੀ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੇ ਨਾਲ ਉੱਥੇ ਸਨ, ਉਹ ਵੀ ਨਾਲ ਹੀ ਬੈਠ ਗਏ। ਬਚਨ ਬਿਲਾਸ ਕਰਦਿਆਂ ਸਾਰਾ ਦਿਨ ਬਤੀਤ ਹੋ ਗਿਆ, ਕਿਸੇ ਨੇ ਅੰਨ ਪਾਣੀ ਸਾਧੂ ਨੇ ਨਾ ਛਕਿਆ। ਤਾਂ ਹਜ਼ੂਰ ਪਾਤਸ਼ਾਹ ਨੇ ਕਿਹਾ ਵੀ ਕਿਸੇ ਨੇ ਆਪਾਂ ਨੂੰ ਆਣ ਕੇ ਜਲ ਪਾਣੀ ਪੁੱਛਿਆ ਹੀ ਨਹੀਂ। ਇਹ ਸਤਸੰਗ ਜੀ, ਇਹ ਵੀ ਸ਼ਹਿਰਾਂ ਦੇ ਨਗਰਾਂ ਦੇ ਜਿਹੜੇ ਮੁਖੀ ਹੁੰਦੇ ਉਹਨਾਂ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ। ਜੇ ਕੋਈ ਸਾਧੂ ਹੋਵੇ, ਗੁਰਮੁਖ ਹੋਵੇ, ਉਹਨੂੰ ਜਲ ਪਾਣੀ ਪੁੱਛਣਾ, ਉਹਨੂੰ ਜੀ ਆਇਆਂ ਕਹਿਣਾ, ਅਤੇ ਇਹ ਸਿਆਣਿਆਂ ਲੋਕਾਂ ਦੇ ਹਿੱਸੇ ਵਿੱਚ ਆਇਆ ਹੈ। ਤੋ ਉੱਥੇ ਉਹਨਾਂ ਸਾਧੂਆਂ ਨੂੰ ਕਿਸੇ ਨੇ ਜਲ ਪਾਣੀ ਨਾ ਪੁੱਛਿਆ ਅਤੇ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਕਹਿੰਦੇ, ਇਉਂ ਕਰੋ ਤੁਸੀਂ ਭਾਈ ਏਮਨਾਬਾਦ ਸ਼ਹਿਰ ਵਿੱਚ ਚਲੇ ਜਾਓ, ਉੱਥੇ ਮਧੂਕੜੀ ਲਿਆਓ। ਮਧੂਕੜੀ ਕਹਿੰਦੇ ਨੇ ਪ੍ਰਸ਼ਾਦੇ ਲੈ ਕੇ ਆਉਣੇ, ਜਿਵੇਂ ਅਸੀਂ ਗੁਰੂ ਘਰਾਂ ਵਾਲੇ ਕਹਿੰਦੇ ਵੀ ਡਾਲੀ ਲਿਆਓ ਜਾਂ ਗਜਾ ਲਿਆਓ, ਤੁਸੀਂ ਮਧੂਕੜੀ ਲਿਆਓ ਅਤੇ ਉਹ ਆਣ ਕੇ ਛਕ ਲਿਓ ਲਿਆ ਕੇ। ਅਤੇ ਨਾਲ ਹੀ Bhai mardana ji ਨੂੰ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੇ ਭੇਜ ਦਿੱਤਾ। ਨਾਲੇ ਮਰਦਾਨਾ ਜੀ ਨੂੰ ਭਾਈ ਸਾਹਿਬ ਜੀ ਨੂੰ ਇਹ ਹੁਕਮ ਕਰ ਦਿੱਤਾ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੇ, Bhai mardana ji ਤੁਸੀਂ ਆਉਣ ਲੱਗੇ ਨਾਲ ਹੀ ਨਾ ਜਦੋਂ ਵਾਪਸ ਆਏ ਮਧੋਕੜੀ ਲੈ ਕੇ Bhai lalao ji ਨੂੰ ਨਾਲ ਲਈ ਆਇਓ। ਉਹ ਏਮਨਾਬਾਦ ਦੇ ਨਿਵਾਸੀ ਸਨ ਭਾਈ ਲਾਲੋ ਜੀ। ਤੋ ਸਾਧ ਸੰਗਤ ਜੀ, ਉਹ ਸਾਧੂ ਸੰਤ ਜਿਹੜੇ ਪਿੰਡ 'ਚ ਮਧੂਕੜੀ ਮੰਗਰੋਂ ਏਮਨਾਬਾਦ ਸ਼ਹਿਰ 'ਚ ਗਏ ਅਤੇ ਉੱਥੇ ਇੱਕ ਪਠਾਣਾ ਦੇ ਘਰ ਵਿੱਚ ਵਿਆਹ ਚੱਲ ਰਿਹਾ ਸੀ। ਵਿਆਹ ਸ਼ਾਦੀ ਦੇ ਵਿੱਚ ਉਹ ਬੜੇ ਆਪਣੇ ਸ਼ਰਾਬਾਂ ਕਬਾਬਾਂ ਵਿੱਚ ਮਸਤ ਸਨ। ਜਦੋਂ ਇਹ ਸੰਤ ਲੋਕ ਗਏ ਤਾਂ ਉਹਨਾਂ ਨੇ ਇਹਨਾਂ ਦੀ ਬੇਪਤੀ ਕੀਤੀ, ਇਹਨਾਂ ਨੂੰ ਵਿਚਾਰਿਆਂ ਨੂੰ ਕੁੱਟਿਆ, ਘਸੁੰਨ ਮੁੱਕੀ ਕੀਤੀ ਅਤੇ ਬੜੀ ਬੁਰੀ ਹਾਲਤ ਕਰ ਦਿੱਤੀ। ਉਹ ਸਾਧੂ ਵਿਚਾਰੇ ਉਸੇ ਹਾਲਤ ਵਿੱਚ ਹੀ ਉਹ ਤਾਂ ਗੁਰੂ ਨਾਨਕ ਸਾਹਿਬ ਕੋਲੇ ਆ ਗਏ ਵਾਪਸ, ਅਤੇ Bhai mardana ji ਭਾਈ ਲਾਲੋ ਜੀ ਦੇ ਘਰ ਭਾਈ ਲਾਲੋ ਜੀਆਂ ਨੂੰ ਲੈਣ ਉੱਠ ਗਿਆ। ਉਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਦੇਖਿਆ ਵੀ ਸਾਧੂ ਸੰਤੋ ਗੁਰਮੁਖੋ ਤੁਹਾਡਾ ਇਹ ਬੁਰਾ ਹਾਲ ਹੋਇਆ, ਕੀ ਗੱਲ ਹੋਈ?
ਉਹਨਾਂ ਨੇ ਜਦੋਂ ਦੱਸਿਆ ਨਾ ਵੀ ਮਹਾਰਾਜ ਸਾਡੇ ਨਾਲ ਤਾਂ ਐਂ ਪਠਾਣਾਂ ਨੇ ਕੀਤੀ, ਸਾਡੀ ਬੇਪਤੀ ਕੀਤੀ, ਕੁੱਟਮਾਰ ਕੀਤੀ, ਸਾਨੂੰ ਭੋਜਨ ਤੱਕ ਹੀ ਛਕਾਉਣਾ ਸੀ। ਤੋ ਗੁਰੂ ਨਾਨਕ ਸਾਹਿਬ ਮਹਾਰਾਜ ਸੰਤਾਂ ਦੇ ਪਿਆਰੇ ਹਨ। ਸਾਧ ਸੰਗਤ ਜੀ, ਨਾਨਕ ਸੰਤ ਸੰਤ ਹਰ ਏਕੋ, ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ ਦੇ ਮਹਾਵਾਕ ਅਨੁਸਾਰ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਜੀ ਉਹਨਾਂ ਸੰਤਾਂ ਦੀ ਬੇਪਤੀ ਨਾ ਸਹਾਰ ਸਕੇ। ਤੇ ਸਾਧ ਸੰਗਤ ਜੀ, ਸੰਤਾਂ ਦੀ ਬੇਅਦਬੀ ਨਾ ਸਹਾਰਦੇ ਹੋਏ ਇਤਨੇ ਨੂੰ Bhai lalao ji ਵੀ ਆ ਗਏ ਤੇ ਸਾਰੇ ਸਾਧ ਸੰਗਤ ਜੀ ਵਾਰਤਾਲਾਪ ਹੋਈ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਨਾ ਉਹ ਸਾਰੇ ਵਿਚਾਰ ਨੂੰ ਮੁੱਖ ਰੱਖਦਿਆਂ ਹੋਇਆਂ ਤੇ ਪਹਿਲਾਂ ਤਿਲੰਗ ਰਾਗ ਵਿੱਚ ਇਹ ਸ਼ਬਦ ਉਚਾਰਨਾ ਕੀਤਾ ਸੀਗਾ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਝ ਲੈ ਮੰਗੇ ਦਾਨ ਵੇ ਲਾਲੋ, ਜੋਰੀ ਮੰਗੈ ਦਾਨ ਵੇ ਲਾਲੋ। ਇਹ ਸਰਾਪ ਅਨੁਸਾਰ ਸਾਧ ਸੰਗਤ ਜਦੋਂ ਉਹ ਏਮਨਾਬਾਦ ਚੜ੍ਹਾਈ ਕਰਕੇ ਆਇਆ ਨਾ ਬਾਬਰ, ਤੇ ਉਹ ਲੁੱਟ ਖੁੱਟ ਕੀਤੀ ਏਮਨਾਬਾਦ ਦੀ ਗੁਰੂ ਸਾਹਿਬ ਜੀ ਦੇ ਬਚਨਾਂ ਅਨੁਸਾਰ, ਤਾਂ ਗੁਰੂ ਪਾਤਸ਼ਾਹ ਮਹਾਰਾਜ ਨੇ ਉਹ ਉਪਰੰਤ ਇਹ ਸ਼ਬਦ ਉਚਾਰਨ ਕੀਤਾ ਜੋ ਉੱਥੋਂ ਦੀ ਹਾਲਤ ਹੋਈ। ਜਿਨ ਸਿਰ ਸੋਹਣ ਪੱਟੀਆਂ ਮੰਗੀ ਪਾਏ ਸੰਧੂਰ, ਸੇ ਸਿਰ ਕਾਤੀ ਮੁੰਨੀਆਂ ਗਲ ਵਿੱਚ ਆਵੈ ਧੂੜ, ਮਹਿਲਾਂ ਅੰਦਰ ਹੁੰਦੀਆਂ ਹੁਣ ਬਹਿਣ ਨਾ ਮਿਲਨ ਹਦੂਰ। ਆਦੇਸ਼ ਬਾਬਾ ਆਦੇਸ਼। ਇਹ ਸ਼ਬਦ ਆਪਾਂ ਸਰਵਣ ਕਰਾਂਗੇ। ਇਹ ਗਿਆਨੀ ਦੇ ਹੁਕਮ ਅਨੁਸਾਰ ਇਹ ਇਸ ਸ਼ਬਦ ਦੀ uthanka ਹੈ ਜੀ।